ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਹੁਣ ਆਪਾਂ ਤੁਹਾਡੇ ਰੂਬਰੂ ਹੋਏ ਹਾਂ ਇੱਕ ਪੰਜਾਬੀ ਲੋਕ ਗੀਤ ਘੋੜੀ ਲੈ ਕੇ, ਤੇ ਤੁਸੀਂ ਇਸ ਦਾ ਆਨੰਦ ਮਾਣੋ ਜੀ। ਇਹ ਘੋੜੀ ਬਹੁਤ ਪਿਆਰੀ ਹੈ ਤੇ ਆਮ ਬੀਬੀਆਂ ਦੇ ਗਾਉਣ ਵਾਲੀ ਹੈ ਕਿ ਸੌਖੀ ਹੈ, ਤੇ ਤੁਸੀਂ ਵੀ ਆਪਣੇ ਵੀਰਾਂ ਦੇ ਵਿਆਹ ਤੇ ਗਾਇਓ ਤੇ ਇਸ ਦਾ ਮਜ਼ਾ ਖੂਬ ਲੁੱਟਿਓ। ਤੇ ਹੁਣ ਆਪਾਂ ਪੰਜਾਬੀ ਲੋਕ ਗੀਤ ਘੋੜੀ ਤੁਹਾਨੂੰ ਸੁਣਾਉਂਦੇ ਹਾਂ ਤੇ ਤੁਸੀਂ ਸੁਣੋ। ਆਓ ਰਲ ਮਿਲ ਕੇ ਗਾਈਏ, ਤੁਸੀਂ ਵੀ ਗਾਓ ਤੇ ਮੈਂ ਵੀ ਗਾਉਂਦੀ ਹਾਂ। ਘੋੜੀ ਦੁਨੀਆ ਦਾ ਦੀਦਾਰ ਨੀ ਇਸ ਮੇਰੇ ਲਾਡਲੇ ਦੀ, ਨੀ ਜੀਵਨ ਜੋਗੜੇ ਦੀ, ਘੋੜੀ ਬਾਬਲ ਵੇੜੇ ਜਾਊ ਏ। ਮਾਤਾ ਕਰਦੀ ਏ ਸਗਨ ਵਿਹਾਰ ਨੀ ਇਸ ਮੇਰੇ ਲਾਡਲੇ ਦੇ, ਨੀ ਜੀਵਨ ਜੋਗੜੇ ਦੇ, ਬਾਬਲ ਵਾਰੀਆਂ ਡੇਢ ਹਜ਼ਾਰ ਓਏ। ਘੋੜੀ ਦੁਨੀਆ ਦਾ ਦੀਦਾਰ ਨੀ ਇਸ ਮੇਰੇ ਲਾਡਲੇ ਦੀ, ਨੀ ਜੀਵਨ ਜੋਗੜੇ ਦੀ, ਘੋੜੀ ਵੀਰੇ ਵੇੜੇ ਜਾਊ ਏ। ਭਾਬੋ ਕਰਦੀ ਏ ਸਗਨ ਵਿਹਾਰ ਨੀ ਇਸ ਮੇਰੇ ਲਾਡਲੇ ਦੇ, ਨੀ ਜੀਵਨ ਜੋਗੜੇ ਦੇ, ਵੀਰੇ ਵਾਰੀਆਂ ਡੇਢ ਹਜ਼ਾਰ ਓਏ। ਘੋੜੀ ਦੁਨੀਆ ਦਾ ਦੀਦਾਰ ਨੀ ਇਸ ਮੇਰੇ ਲਾਡਲੇ ਦੀ, ਨੀ ਜੀਵਨ ਜੋਗੜੇ ਦੀ, ਘੋੜੀ ਚਾਚੇ ਵੇੜੇ ਜਾਊ ਏ। ਚਾਚੀ ਕਰਦੀ ਏ ਸਗਨ ਵਿਹਾਰ ਨੀ ਇਸ ਮੇਰੇ ਲਾਡਲੇ ਦੇ, ਨੀ ਜੀਵਨ ਜੋਗੜੇ ਦੇ, ਚਾਚੇ ਵਾਰੀਆਂ ਡੇਢ ਹਜ਼ਾਰ ਓਏ।
ਘੋੜੀ ਦੁਨੀਆ ਦਾ ਦੀਦਾਰ ਨੀ ਇਸ ਮੇਰੇ ਲਾਡਲੇ ਦੀ, ਨੀ ਜੀਵਨ ਜੋਗੜੇ ਦੀ, ਘੋੜੀ ਮਾਮੇ ਵਿਹੜੇ ਜਾਊ ਏ। ਮਾਮੀ ਕਰਦੀ ਏ ਸ਼ਗਨ ਵਿਹਾਰ ਨੀ ਇਸ ਮੇਰੇ ਲਾਡਲੇ ਦੀ, ਨੀ ਜੀਵਨ ਜੋਗੜੇ ਦੀ, ਮਾਮੇ ਵਾਰੀ ਡੇਢ ਹਜ਼ਾਰੀ ਓਏ। ਘੋੜੀ ਦੁਨੀਆ ਦਾ ਦੀਦਾਰ ਨੀ ਇਸ ਮੇਰੇ ਲਾਡਲੇ ਦੀ, ਨੀ ਜੀਵਨ ਜੋਗੜੇ ਦੀ, ਘੋੜੀ ਫੁੱਫੜ ਵਿਹੜੇ ਜਾਊ ਏ। ਭੂਆ ਕਰਦੀ ਏ ਸ਼ਗਨ ਵਿਹਾਰ ਨੀ ਇਸ ਮੇਰੇ ਲਾਡਲੇ ਦੇ, ਨੀ ਜੀਵਨ ਜੋਗੜੇ ਦੇ, ਫੁੱਫੜ ਵਾਰੀ ਡੇਢ ਹਜ਼ਾਰੀ ਓਏ। ਲਓ ਜੀ, ਇਹ ਸੀ ਇੱਕ ਛੋਟੀ ਜਿਹੀ ਘੋੜੀ ਅਤੇ ਬਹੁਤ ਪਿਆਰੀ ਹੈ, ਕਿਉਂਕਿ ਇਹਦੇ ਵਿੱਚ ਸਾਰੇ ਹੀ ਰਿਸ਼ਤੇ ਗਿਣੇ ਜਾਂਦੇ ਹਨ। ਜਿੰਨੇ ਮਰਜ਼ੀ ਅੱਗੇ ਤੋਂ ਅੱਗੇ ਵਧਾ ਲਓ, ਮਾਸੀ, ਮਾਸੜ, ਜੋ ਵੀ ਤੁਹਾਨੂੰ ਚੰਗਾ ਲੱਗਦਾ ਹੈ। ਅਤੇ ਇਹ ਇੱਕ ਪੰਜਾਬੀ ਲੋਕ ਗੀਤ ਘੋੜੀ ਹੈ। ਅਸੀਂ ਛੋਟੇ ਹੁੰਦੇ ਇਹ ਘੋੜੀ ਬਹੁਤ ਮਜ਼ੇ ਨਾਲ ਗਾਈਦੀ ਸੀ। ਅੱਜ ਕੱਲ੍ਹ ਤਾਂ ਹੁਣ ਆਵਾਜ਼ ਥੋੜ੍ਹੀ ਰਹਿ ਗਈ, ਇਹਦੀ ਬਹੁਤ ਜ਼ਿਆਦਾ ਆਵਾਜ਼ ਹੈ ਅਤੇ ਉਦੋਂ ਤਾਂ ਬੜੀ ਉੱਚੀ ਆਵਾਜ਼ ਨਾਲ ਸੁਰ ਲਾ ਕੇ ਗਾਈਦੀ ਸੀ ਵੀ ਦੂਜੇ ਪਾਸੇ ਪਿੰਡ ਦੇ ਸੁਣੀ ਜਾਵੇ, ਕਿਉਂਕਿ ਉਦੋਂ ਕੋਠਿਆਂ 'ਤੇ ਜਾਂ ਖੁੱਲ੍ਹੇ ਵਿਹੜੇ ਵਿੱਚ ਬਹਿ ਕੇ ਪੰਜਾਬੀ ਲੋਕ ਗੀਤ ਗਾਏ ਜਾਂਦੇ ਸਨ। ਹੁਣ ਵਾਲੀ ਗੱਲ ਨਹੀਂ ਹੈ ਕਿ ਅੰਦਰ ਬਹਿ ਗਏ, ਗੇਟ ਬੰਦ ਕਰ ਲਏ ਅਤੇ ਅੱਧੇ ਤਾਂ ਦੋ ਇੱਕ ਗਾਉਣ ਕੱਢਣ ਵਾਲੀਆਂ ਸਾਡੇ ਵਰਗੀਆਂ ਬੀਬੀਆਂ ਬੈਠੀਆਂ ਹੁੰਦੀਆਂ ਹਨ ਅਤੇ ਦੂਜੇ ਸਾਰੇ ਮੋਬਾਇਲ ਲੈ ਕੇ ਬੈਠੇ ਹੁੰਦੇ ਹਨ। ਇਹੋ ਜਿਹੀ ਗੱਲ ਨਹੀਂ, ਇਹ ਇੱਕ ਵਿਆਹਾਂ ਦੀ ਰੌਣਕ ਪੰਜਾਬੀ ਲੋਕ ਗੀਤ ਹੁੰਦੇ ਹਨ ਅਤੇ ਤੁਸੀਂ ਗਾਇਆ ਕਰੋ ਅਤੇ ਇਹਨਾਂ ਦਾ ਖੂਬ ਮਜ਼ਾ ਲਿਆ ਕਰੋ। ਇਹ ਬਹੁਤ ਆਪਣੀ ਵਿਆ ਵਿਰਾਸਤ ਹੈ। ਪਿੱਛੇ ਬੀਬੀਆਂ ਹਰ ਕੰਮ ਕਰਦੀਆਂ ਵੀ ਇਹ ਪੰਜਾਬੀ ਲੋਕ ਗੀਤ ਗਾਉਂਦੀਆਂ ਸੀ, ਤਾਂ ਕਰਕੇ ਤਾਂ ਡਿਪਰੈਸ਼ਨ ਵਿੱਚ ਨਹੀਂ ਸੀ ਆਉਂਦੇ। ਅੱਜ ਕੱਲ੍ਹ ਹਰ ਇੱਕ ਜੀਅ ਨੂੰ ਡਿਪਰੈਸ਼ਨ ਹੈ ਅਤੇ ਇਸੇ ਕਰਕੇ ਹੈ ਕਿ ਕਿਉਂਕਿ ਗੇਟ ਬੰਦ ਕਰ ਲੈਣੇ, ਇਕੱਲੇ ਇਕੱਲੇ ਨੇ ਇੱਕ ਰੂਮ ਵਿੱਚ ਰਹਿਣਾ ਅਤੇ ਕਿਸੇ ਨਾਲ ਹੱਸਣਾ ਨਹੀਂ, ਖੇਡਣਾ ਨਹੀਂ ਅਤੇ ਆਪਦੇ ਦਿਲ ਦੀ ਨਾ ਗੱਲ ਕਰਨੀ, ਨਾ ਕਿਸੇ ਦੀ ਸੁਣਨੀ। ਇਹ ਤੁਸੀਂ ਜ਼ਰੂਰ ਚਾਰ ਜੀਅ ਬਹਿ ਕੇ ਰੌਣਕ ਬਣਾਇਆ ਕਰੋ ਅਤੇ ਮਨ ਖੁਸ਼ ਕਰਿਆ ਕਰੋ। ਅਤੇ ਹੁਣ ਆਪਾਂ ਕੱਲ੍ਹ ਨੂੰ ਫੇਰ ਮਿਲਦੇ ਹਾਂ ਅਤੇ ਮੈਨੂੰ ਦਿਓ ਆਗਿਆ।
ਮੇਰੀ ਵੀਡੀਓ ਵੇਖਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।